ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜਾ ਇਸ ਸੀਜ਼ਨ ਦੇ ਲੇਟੈਸਟ ਡਿਜ਼ਾਈਨ ਚੱਲ ਰਹੇ ਨੇ ਸੂਟਸ ਦੇ, ਵੀ ਕਿਹੜਾ ਟ੍ਰੈਂਡ ਚੱਲ ਰਿਹਾ, ਉਹ ਸਾਰੇ ਸੂਟਸ ਤੁਹਾਨੂੰ ਮੈਂ ਸ਼ੋਅ ਕਰਾਂਗੀ। ਇਹ ਹੈ ਜੀ ਪਸ਼ਮੀਨਾ, ਰਿਵਰਸੀਬਲ ਪਸ਼ਮੀਨਾ, ਇਹਨੂੰ ਸਿਲਕ ਪਸ਼ਮੀਨਾ ਵੀ ਕਹਿੰਦੇ ਨੇ। ਇਹ ਡਬਲ ਟੋਨ ਆ ਫੈਬਰਿਕ। ਇਹ 'ਤੇ ਆਪਾਂ ਜਿੱਦਾਂ ਦਾ ਮਰਜ਼ੀ ਜਿਹੜਾ ਵਰਕ ਕਰਵਾ ਸਕਦੇ ਹਾਂ। ਵਿਦਆਊਟ ਲਾਈਨਿੰਗ ਇਹ ਸੂਟ ਬਣਦਾ। ਇਹ ਇੱਦਾਂ ਡਬਲ ਟੋਨ ਦੇ ਵਿੱਚ ਆ ਫੈਬਰਿਕ। ਸੋ ਇੱਕ ਇਹ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ, ਫੈਂਡੀ ਸਿਲਕ ਕਹਿੰਦੇ ਨੇ, ਕੋਈ ਗਲੈਮ ਸਿਲਕ ਵੀ ਕਹਿ ਦਿੰਦਾ। ਇਹਦੇ ਜਿਹੜੇ ਫਰਸ਼ੀ ਸਲਵਾਰਾਂ ਨਾਲ ਸੂਟ ਰੈਡੀ ਹੋ ਰਹੇ ਨੇਗੇ। ਸੋ ਇਹ ਕੁਛ ਕੁ ਮੈਂ ਤੁਹਾਨੂੰ ਪ੍ਰਿੰਟਡ ਸੂਟ ਵੀ ਦਿਖਾ ਦਿੰਨੀ ਆ। ਤੇ ਜਿੱਥੇ ਆਪਾਂ ਕਮੈਂਟ ਕਰਦੇ ਆ ਨਾ, ਉੱਥੇ ਇੱਕ ਹਾਈਪ ਦਾ ਆਪਸ਼ਨ ਆਉਂਦਾ ਗਾ, ਤੁਸੀਂ ਹਾਈਪ ਜ਼ਰੂਰ ਕਲਿੱਕ ਕਰਿਓ ਵੀਡੀਓ ਦੇਖ ਰਹੇ ਹੋਵੋਗੇ ਜਦ। ਸੋ ਇਹ ਪਲੇਨ ਪਸ਼ਮੀਨਾ, ਇਹ ਸਾਰੀ ਫੈਂਡੀ ਸਿਲਕ ਤੇ ਗਲੈਮ ਸਿਲਕ ਦੇ ਜਿਹੜੇ ਪੀਸ ਨੇਗੇ। ਇਹ ਪਲੇਨ ਹੀ ਜ਼ਿਆਦਾ ਵਧੀਆ ਲੱਗਦੇ ਨੇ ਅੱਜ ਕੱਲ੍ਹ, ਪਲੇਨ ਦਾ ਵੀ ਟ੍ਰੈਂਡ ਚੱਲ ਰਿਹਾ ਬਣਾਉਣ ਦਾ। ਇਹ ਸਾਰੇ ਜੋਰਜੱਟ ਦੇ ਕਲਰ ਨੇਗੇ। ਅਗਰ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਕਰਕੇ ਦਿੱਤੇ ਗਏ ਨੰਬਰ 'ਤੇ WhatsApp ਕਰ ਦੇਣਾ। ਇਹ ਖਾਦੀ ਹੈਗਾ, ਖਾਦੀ ਫੈਬਰਿਕ। ਸੋ ਇਹ ਹੈਗਾ ਕਰੇਪ ਦੀ ਬਾਟਮ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਸੂਟ ਆ, ਮੈਚਿੰਗ ਸੂਟ। ਇਹ ਜੋਰਜੱਟ ਦਾ ਟਾਈ ਡਾਈ ਪ੍ਰਿੰਟਸ ਨੇਗੇ। ਇਹ ਜੋਰਜੱਟ ਆ ਜਿਹੜੀ ਪ੍ਰੀਮੀਅਮ ਕੁਆਲਿਟੀ ਵਾਲੀ ਜੋਰਜੱਟ ਆ। ਸੋ ਅੱਗੇ ਮੈਂ ਤੁਹਾਨੂੰ ਸਿਲਕ ਪਸ਼ਮੀਨਾ ਦੇ ਜਿਹੜੇ ਕਲਰ ਨੇ ਦਿਖਾ ਦਿੰਨੀ ਆ। ਅਗਰ ਤੁਸੀਂ ਸਕਰੀਨਸ਼ਾਟ ਲੈਣਾ ਤਾਂ ਇਸ ਵਿੱਚ ਲਾਈਟ ਡਾਰਕ ਸਾਰਾ ਕਲਰ ਤੁਹਾਨੂੰ ਮਿਲ ਜਾਣਗੇ। ਇਹ ਪ੍ਰਿੰਟਡ ਸੂਟ ਨੇ ਬਹੁਤ ਹੀ ਪਿਆਰੇ। ਇਹਨਾਂ ਦੇ ਜਦੋਂ ਆਪਾਂ ਸਲਵਾਰ ਵਗੈਰਾ ਤੇ ਵਰਕ ਕਰਵਾ ਕੇ ਰੈਡੀ ਕਰਦੇ ਹਾਂ ਤਾਂ ਇਹ ਬਹੁਤ ਹੀ ਸੋਹਣਾ ਸੂਟ ਬਣ ਜਾਂਦਾ। ਇਸ 'ਚ ਵੀ ਲਾਈਟ ਡਾਰਕ ਸਾਰੇ ਕਲਰ ਅਵੇਲੇਬਲ ਨੇ। ਸੋ ਪਲੇਨ ਦੇ ਵਿੱਚ ਇੱਕ ਇਹ ਫੈਬਰਿਕ ਚੱਲ ਰਿਹਾ, ਇੱਕ ਇਹ ਫੈਬਰਿਕ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਸ ਟਾਈਮ। ਇਸ ਦੇ ਉੱਪਰ ਆਪਾਂ ਹੈਂਡ ਵਰਕ, ਆਰੀ ਵਰਕ ਜਾਂ ਇਹਨੂੰ ਸਿੰਪਲ ਫਿਨਿਸ਼ਿੰਗ ਪੱਟੀ ਲਗਵਾ ਕੇ ਸਟਿਚ ਕਰਵਾ ਸਕਦੇ ਹਾਂ ਤੇ ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਹੈ। ਇਹ ਬਰੋਕਟ ਦੇ ਸ਼ਰਟ ਨੇ, ਨਾਲ ਕਰੇਪ ਦੀ ਸਲਵਾਰ ਆ।
ਤੇ ਪ੍ਰਾਈਸ ਵੀ ਇਹਨਾਂ ਦੇ ਕਾਫੀ ਜੈਨੂਅਨ ਨੇ। ਸੋ ਇੱਕ ਅੱਗੇ ਟਾਈ ਡਾਈ ਦੇ ਸੂਟਸ ਨੇਗੇ, ਇਹ ਵੀ ਕਾਫੀ ਟ੍ਰੈਂਡਿੰਗ ਡਿਜ਼ਾਈਨ ਹੈਗਾ। ਇਸ ਦੇ ਵਿੱਚ ਤੁਹਾਨੂੰ ਕਈ ਕਲਰ ਜਿਹੜਾ ਦਿਖਾ ਦਿੰਨੀ ਆ ਮੈਂ, ਅਗਰ ਕੋਈ ਪਸੰਦ ਆਊਗਾ ਤਾਂ ਸਕਰੀਨਸ਼ਾਟ ਲੈ ਲਿਓ। ਇਹ ਜਾਰਜੱਟ ਇਹ ਜਾਰਜੱਟ ਟਾਈ ਡਾਈ ਆ, ਇਹ ਮਤਲਬ ਵਧੀਆ ਵਾਲਾ ਸਿਲਕ ਦੇ ਵਿੱਚ ਆ ਇਹ। Thank you.